ਜੇ ਕੋਈ ਆਇਆ ਵੀ ਹੋਏਗਾ ਨਾ ਮਾੜਾ ਮੋਟਾ, ਉਹਨੇ ਭੁਲਾ ਦੇਣਾ ਤੈਨੂੰ। ਦੁੱਖ ਸਭ ਵਿਸਾਰਨਾ। ਮਹਾਰਾਜ ਫਿਰ ਤਨ ਕਰਕੇ ਕਹਿੰਦੇ ਹਾਂ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਤੂੰ ਜਪੀ ਤੇ ਉਹਦੀ ਵਡਿਆਈ ਹੈ ਕਿ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਭਾਈ ਫਿਰ ਗੁਰੂ ਨੇ ਨਾਲ ਰਹਿਣ ਲੱਗ ਪੈਣਾ, ਜਿੱਥੇ ਤੂੰ ਯਾਦ ਕਰੇ ਉੱਥੇ ਗੁਰੂ ਤੇਰੇ ਤੋਂ ਮੋਹਰੇ। ਜਿਵੇਂ ਦੁਨਿਆਵੀ ਬੰਦਾ ਤਾਂ ਤੁਹਾਨੂੰ ਕਈ ਵਾਰ ਝੂਠਾ ਵੀ ਕਹਿ ਸਕਦਾ ਵੀ ਜਿੱਥੇ ਲੋੜ ਪਈ ਪਰਖ ਲਈ ਯਾਰ ਤੇਰੇ ਤੋਂ ਮੋਹਰੇ ਖੜਾਂਗੇ। ਪਰ ਜੇ ਗੁਰੂ ਸਿੱਖ ਦੇ ਨਾਲ ਇੱਕ ਮਿੱਕ ਹੋ ਜਾਏ, ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ, ਗੁਰੂ ਨੂੰ ਸਿੱਖ ਜਪਣ ਲੱਗ ਜਾਏ, ਗੁਰੂ ਵਰਤਣ ਲੱਗ ਜਾਏ, ਫਿਰ ਪਤਾ ਕੀ ਹੁੰਦਾ ਹੈ? ਜਿੱਥੇ ਤੁਹਾਡਾ ਕਾਰਜ ਗੁਰੂ ਪਹਿਲਾਂ ਉੱਥੇ, ਤੁਸੀਂ ਬਾਅਦ ਚ ਪਹੁੰਚੋਗੇ, ਗੁਰੂ ਪਹਿਲਾਂ ਤੁਹਾਡੇ ਲਈ ਰਾਹ ਬਣਾ ਕੇ ਰੱਖੇ। ਇਹਨੂੰ ਮਹਾਰਾਜ ਕਹਿੰਦੇ ਸੇਵਕ ਕੋ ਨਿਕਟੀ ਹੋਏ ਦਿਖਾਵੇ, ਜੈ ਜੈ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੇ। ਜੋ ਜੋ ਕਹਿ ਠਾਕੁਰ ਪੈ ਸੇਵਕ ਤਤਕਾਲ ਹੋਏ ਆਵੇ। ਜੋ ਕਹੋਗੇ ਤਤਕਾਲ ਇਮੀਡੀਏਟਲੀ ਗੁਰੂ ਨੂੰ ਕਰਨਾ ਪੈਂਦਾ, ਪਰ ਉਹਦੀ ਇੱਕੋ ਹੀ ਸ਼ਰਤ ਹੈ ਕਿ ਜੇ ਤੂੰ ਮੈਂ ਵਿੱਚ ਲੈ ਆਂਦੀ ਫੇਰ ਨਹੀਂ ਉਹਨੇ ਹੋਣਾ। ਜਬ ਹਮ ਹੋਤੇ ਤਬ ਤੂੰ ਨਹੀਂ, ਫਿਰ ਨਹੀਂ ਉਹਨੇ ਹੋਣਾ। ਰੱਬ ਕੱਲਾ ਨਹੀਂ ਰਹਿ ਸਕਦਾ, ਉਹਨੂੰ ਵੀ ਲੋੜ ਹੈ ਜਪਣ ਵਾਲਿਆਂ ਦੀ। ਤਾਈਓ ਭਗਤਾਂ ਨੇ ਕਿਹਾ ਪ੍ਰਭ ਤੇ ਜਨ, ਪ੍ਰਭ ਤੇ ਜਨ ਜਾਨੀਜੈ। ਰੱਬ ਜੀ ਤੇਰੇ ਕਰਕੇ ਸਾਨੂੰ ਜਾਣਦੇ ਨੇ ਲੋਕ, ਪਰ ਇਹ ਵੀ ਸੱਚ ਹੈ ਭਗਤਾਂ ਕਰਕੇ ਲੋਕ ਰੱਬ ਨੂੰ ਜਾਣਦੇ ਨੇ। ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਤਾਈਓ ਮਹਾਰਾਜ ਫਿਰ ਹੁਕਮਨਾਮਾ ਦਿੰਦੇ, ਅਬਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਰੱਬ ਕੀ ਕਰਦਾ? ਭਗਤਨ ਕੋ ਵਰਤਨ, ਉਹਦੀ ਵੀ ਮਿਲ ਵਰਤੋਂ। ਬੰਦਾ ਕੱਲਾ ਥੋੜੀ ਵੱਡਾ, ਰਿਸ਼ਤੇਦਾਰ ਸੱਦਣੇ ਪੈਂਦੇ ਨੇ। ਐਦਾਂ ਰੱਬ ਜਿਹੜਾ ਉਹ ਵੀ ਕੱਲਾ ਨਹੀਂ ਰਹਿ ਸਕਦਾ, ਉਹ ਵੀ ਗੁਣ ਨਿਧਾਨ ਭਗਤਨ ਕੋ ਵਰਤਨ ਵਿਰਲਾ ਪਾਵੇ ਕੋਈ। ਇੱਕ ਪੰਦਰਾਂ ਭਗਤਾਂ ਵਿੱਚੋਂ ਭਗਤ ਸਾਹਿਬ ਦੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਭਗਤ ਜੈਦੇਵ ਜੀ ਦੀ ਦੋ ਸ਼ਬਦ ਨੇ। ਇੱਕ ਸ਼ਬਦ ਗੁਜਰੀ ਰਾਗ ਅੰਦਰ ਹੈ, ਦੂਸਰਾ ਸ਼ਬਦ ਉਹਨਾਂ ਦਾ ਮਾਰੂ ਰਾਗ ਅੰਦਰ ਹੈ। ਔਰ ਭਗਤ ਬਾਣੀ ਵਿੱਚੋਂ ਸਭ ਤੋਂ ਮਹਿੰਗੀ ਬਾਣੀ ਭਗਤ ਜੈਦੇਵ ਜੀ ਦੀ। ਮਹਿੰਗੀ ਬਾਣੀ ਦਾ ਅਰਥ ਹੈ ਜਿਹਨੂੰ ਪੜ੍ਹਨ ਲੱਗਿਆਂ ਬਹੁਤ ਔਖਿਆਈ ਹੋਵੇ, ਉਚਾਰਨ ਔਖਾ ਹੋਵੇ। ਤਾਂ ਸਭ ਤੋਂ ਔਖਾ ਉਚਾਰਨ ਭਗਤ ਜੈਦੇਵ ਸਾਹਿਬ ਜੀ ਦਾ ਗੋਜਰੀ ਰਾਗ ਵਿੱਚ ਪਦਾ, ਪਰਮਾਦ ਪੁਰਖ ਮਨੋ ਪਿਮੰ ਸਤਾਦ ਭਾਵਰਤੰ। ਇਹ ਸ਼ਬਦ ਪੂਰਾ ਜਦੋਂ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਪੜ੍ਹਨ ਲੱਗੇ ਹੋਏ ਬਹੁਤ ਔਖਾ ਹੈ। ਤਾਈਓ ਜਦੋਂ ਕਿਸੇ ਨੂੰ ਗ੍ਰੰਥੀ ਨਿਯੁਕਤ ਕੀਤਾ ਜਾਂਦਾ ਸੀ ਤੇ ਕਿੰਨਾ ਚਿਰ ਇਹ ਦਰਬਾਰ ਸਾਹਿਬ ਅਖੰਡ ਪਾਠੀ ਜਾਂ ਗ੍ਰੰਥੀ ਰੱਖਣ ਲੱਗਿਆ, ਇਹੀ ਚੀਜ਼ ਅੱਜ ਵੀ ਜਿਹੜੇ ਟਰਾਈ ਲੈਂਦੇ ਨੇ ਜਾਂ ਉਹਨਾਂ ਨੂੰ ਸੁਣਦੇ ਨੇ, ਪ੍ਰੀਖਿਆ ਲੈਂਦੇ, ਇਹੀ ਸ਼ਬਦ ਸੁਣਦੇ। ਲੈ ਪੜ੍ਹ ਕੇ ਸੁਣਾ। ਜੇ ਤੂੰ ਜੈਦੇਵ ਦਾ ਪਦਾ ਪੜ੍ਹ ਕੇ ਸੁਣਾਤਾ, ਇਹਦਾ ਮਤਲਬ ਤੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਸਕਦਾ। ਤਾਂ ਉਹ ਸਭ ਤੋਂ ਮਹਿੰਗੀ ਬਾਣੀ। ਜਦੋਂ ਭਗਤ ਜੈਦੇਵ ਸਾਹਿਬ ਦਾ ਮੈਂ ਜੀਵਨ ਪੜ੍ਹਿਆ, ਉਹਨਾਂ ਦਾ ਇੱਕ ਗ੍ਰੰਥ ਹੈ ਗੀਤ ਗੋਬਿੰਦੇ। ਹੋਰ ਵੀ ਉਹਨਾਂ ਦੇ ਨਾਮ ਉੱਤੇ ਬਾਅਦ ਚੋਂ ਨਿਆਈਆਂ ਨੇ ਕਈ ਗ੍ਰੰਥ ਲਿਖੇ, ਕਿਉਂਕਿ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਢਾਈ ਸੌ ਸਾਲ ਪਹਿਲਾਂ ਹੋਏ ਭਗਤ ਜੈਦੇਵ ਜੀ। ਔਰ ਭਗਤ ਜੈਦੇਵ ਸਾਹਿਬ ਦਾ ਜਨਮ ਬੰਗਾਲ ਵਿੱਚ ਹੋਇਆ, ਇਸ ਲਈ ਬੰਗਾਲੀ ਲੋਕ ਜਿਹੜੇ ਉਹ ਕੁਦਰਤੀ ਪੈਦਾਇਸ਼ੀ ਤੌਰ ਤੇ ਸੰਗੀਤ ਨਾਲ ਤੇ ਗੀਤ ਨਾਲ ਜੁੜੇ ਹੁੰਦੇ ਨੇ। ਤਾਂਹੀਓ ਜਿਹੜਾ ਸਭ ਤੋਂ ਵੱਡਾ ਹਿੰਦੁਸਤਾਨ ਦਾ ਰਾਸ਼ਟਰੀ ਗੀਤ ਹੈ ਜਨ ਗਣ ਮਨ, ਜਿਹੜਾ ਤੁਸੀਂ ਪੜ੍ਹਦੇ ਹੋ, ਇਹ ਲਿਖਣ ਵਾਲਾ ਵੀ ਬੰਗਾਲੀ ਬੰਦਾ ਹੈ। ਉਹਨੇ ਜਿੰਨੇ ਗੀਤ ਲਿਖੇ ਉਹਨੂੰ ਨੋਬਲ ਪੁਰਸਕਾਰ ਮਿਲਿਆ ਦੇਸ਼ ਭਗਤੀ ਦੇ ਗੀਤ ਨੇ। ਉਹਨੂੰ ਜਦੋਂ ਕਿਸੇ ਨੇ ਕਿਹਾ ਹਿੰਦੀ ਵਿੱਚ ਇਹਦਾ ਤਰਜਮਾ ਕਰਦੇ, ਅੰਗਰੇਜ਼ੀ ਵਿੱਚ ਲਿਖਦੇ, ਉਹ ਕਹਿੰਦਾ ਨਹੀਂ, ਜਿੰਨੇ ਮੇਰੇ ਲਿਖੇ ਹੋਏ ਧਾਰਮਿਕ ਗੀਤ ਨੇ ਉਹ ਸਾਰਾ ਕੁਝ ਜੋ ਕੁਝ ਵੀ ਮੈਂ ਲਿਖਿਆ ਇਹ ਬੰਗਾਲੀ ਭਾਸ਼ਾ ਵਿੱਚ ਹੀ ਰਹੇਗਾ, ਬੰਗਲਾ ਭਾਸ਼ਾ ਵਿੱਚ ਹੀ ਰਹੇਗਾ। ਤਾਂ ਉਹ ਪੁੱਛਣ ਵਾਲੇ ਨੇ ਕਿਹਾ ਵੀ ਇਹ ਕਿਉਂ? ਉਹ ਕਹਿੰਦਾ ਜਿਹਨੇ ਮੈਨੂੰ ਪੜ੍ਹਨਾ ਉਹਨੂੰ ਮੇਰੀ ਮਾਤਰ ਭਾਸ਼ਾ ਸਿੱਖਣੀ ਪਏਗੀ, ਇਸ ਲਈ ਜਿੰਨੀ ਦੇਰ ਮੈਂ ਜਿਉਂਦਾ ਉਨੀ ਦੇਰ ਇਸੇ ਭਾਸ਼ਾ 'ਚ ਰਹਿਣਗੇ। ਕਿਉਂ? ਜਿਹਨੇ ਮੈਨੂੰ ਪੜ੍ਹਨਾ ਉਹ ਘੱਟੋ ਘੱਟ ਮੇਰੀ ਮਾਤਰ ਭਾਸ਼ਾ ਬੰਗਲਾ ਤਾਂ ਸਿੱਖੇ, ਉਹਨੂੰ ਪਤਾ ਲੱਗੇ ਇਸ ਭਾਸ਼ਾ ਦਾ। ਇਸ ਲਈ ਜੈਦੇਵ ਭਗਤ ਜੀ ਉਹ ਸਾਧ ਸੰਗਤ ਪੈਦਾਇਸ਼ੀ ਤੌਰ ਤੇ ਬੰਗਾਲੀ ਹੋਣ ਕਰਕੇ ਗੀਤ ਸੰਗੀਤ ਨਾਲ ਨੇਹ ਸਨੇਹ ਸੀ। ਉਹਨਾਂ ਗੀਤ ਗੋਬਿੰਦੇ ਗ੍ਰੰਥ ਲਿਖਿਆ, ਭਰ ਜਵਾਨੀ ਵਿੱਚ ਬੜਾ ਮਕਬੂਲ ਹੋ ਗਿਆ। ਮਹਾਰਾਸ਼ਟਰ ਵਿੱਚ ਪੁੰਡਰ ਪੁੰਡਰਪੁਰ ਇੱਕ ਰਾਜ ਸੀ, ਉੱਥੋਂ ਦਾ ਰਾਜਾ ਜਿਹੜਾ ਉਹਨੂੰ ਜਦੋਂ ਪਤਾ ਲੱਗਾ ਧਾਰਮਿਕ ਸੀ, ਉਹ ਚੱਲ ਕੇ ਆਇਆ। ਤਾਂ ਉਹਨੇ ਬੰਗਾਲ ਆ ਕੇ ਬੇਨਤੀ ਕੀਤੀ ਭਗਤ ਜੈਦੇਵ ਜੀ ਨੂੰ, ਤੁਸੀਂ ਆਪਣੇ ਗ੍ਰੰਥ ਦੇ ਦਰਸ਼ਨ ਕਰਾਓ। ਤਾਂ ਉਹਨਾਂ ਕਿਹਾ ਹਜੇ ਪੂਰਾ ਨਹੀਂ ਹੋਇਆ। ਕਹਿੰਦੇ ਜੀ ਮੈਨੂੰ ਦਰਸ਼ਨ ਕਰਾ ਦਿਓ। ਜਦੋਂ ਰਾਜੇ ਨੇ ਦੋ ਦਿਨ ਰਹਿ ਕੇ ਉਹ ਗ੍ਰੰਥ ਪੜ੍ਹਿਆ ਤੇ ਭਗਤ ਜੈਦੇਵ ਜੀ ਨੂੰ ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਇਹਨੂੰ ਮਹਾਰਾਸ਼ਟਰ ਦੇ ਪੁੰਡਰਪੁਰ ਰਾਜ ਦੇ ਸਭ ਤੋਂ ਵੱਡੇ ਮੰਦਰ ਵਿਠਲ ਦੇ ਮੰਦਰ ਵਿੱਚ ਸਥਾਪਨ ਕਰਨਾ ਚਾਹੁੰਦਾ, ਸੁਨਹਿਰੀ ਅੱਖਰਾਂ 'ਚ ਲਿਖਾ ਕੇ ਪ੍ਰਕਾਸ਼ ਕਰਨਾ ਚਾਹੁੰਦਾ। ਭਗਤ ਜੀ ਜਦੋਂ ਇਹ ਪੂਰਾ ਹੋ ਗਿਆ ਨਾ ਗ੍ਰੰਥ, ਉਦੋਂ ਮੈਨੂੰ ਦੇ ਦਿਓ। ਹੁਣ ਬਹੁਤ ਖੁਸ਼ੀ ਦੀ ਗੱਲ ਸੀ, ਐਡੇ ਵੱਡੇ ਰਾਜੇ ਨੇ ਉਹ ਗ੍ਰੰਥ ਸੁਨਹਿਰੀ ਅੱਖਰਾਂ 'ਚ ਲਿਖਾ ਕੇ ਪ੍ਰਕਾਸ਼ਮਾਨ ਕਰਨਾ।
ਕਹਿੰਦੇ ਭਗਤ ਜੈਦੇਵ ਜੀ ਨੇ ਉਹ ਦੋ ਸ਼ਬਦ ਰਹਿੰਦੇ ਸਨ, ਅਜੇ ਗ੍ਰੰਥ ਪੂਰਾ ਹੋਣਾ ਸੀ, ਤਾਂ ਚਿੱਤ ਵਿੱਚ ਕਿਤੇ ਕਿਣਕਾ ਮਾਤਰ ਚੀਜ਼ ਆ ਗਈ ਕਿ ਮੇਰੀਆਂ ਲਿਖਤਾਂ ਰਾਜੇ ਲੋਕ ਵੀ ਲੈਣ ਆਉਣ ਲੱਗ ਪਏ, ਮੇਰੀਆਂ ਲਿਖਤਾਂ ਰਾਜੇ ਬੰਦੇ ਵੀ ਲੈਣ ਆਉਣ ਲੱਗ ਪਏ। ਆਮ ਬੰਦੇ ਤਾਂ ਪੁੱਛਦੇ ਸੁਣਦੇ ਸੀ, ਗੀਤ ਸੰਗੀਤ ਵਾਲੇ, ਸ਼ਾਸਤਰੀ ਸੰਗੀਤ ਵਾਲੇ ਪੁੱਛਦੇ ਸੀ, ਹੁਣ ਰਾਜੇ ਲੋਕ ਵੀ ਪੁੱਛਦੇ ਨੇ। ਮਾੜਾ ਜਿਹਾ ਕਿਣਕਾ ਮਾਤਰ ਮੈਂ ਆਈ ਤਾਂ ਰੋਜ਼ ਸਵੇਰੇ ਗੰਗਾ ਦੇ ਕੰਢੇ ਜਾਂਦੇ ਨੇ, ਗ੍ਰੰਥ ਲੈ ਜਾਂਦੇ ਨੇ, ਕੱਪੜੇ 'ਚ ਲਪੇਟ ਕੇ ਸਿਰ ਤੇ ਰੱਖ ਕੇ ਕਲਮ ਦਵਾਤ ਸਿਆਹੀ ਲੈ ਜਾਂਦੇ। ਕਹਿੰਦੇ ਜਦੋਂ ਨਦੀ ਕੰਢੇ ਜਾ ਕੇ ਬਹਿੰਦੇ, ਇੱਕ ਵੀ ਅੱਖਰ ਉਹਨਾਂ ਨੂੰ ਔੜਨਾ ਬੰਦ ਹੋ ਗਿਆ। ਇਹ ਭਾਈ ਗੁਰਦਾਸ ਸਾਹਿਬ ਨੇ ਪੌੜੀਆਂ 'ਚ ਲਿਖਿਆ, ਅੱਖਰ ਇੱਕ ਨਾ ਔਗੜੈ। ਕਹਿੰਦੇ ਇੱਕ ਵੀ ਅੱਖਰ ਹੁਣ ਜੈਦੇਵ ਨੂੰ ਸੁਰਤੀ ਵਿੱਚ ਨਹੀਂ ਆਉਂਦਾ ਕਿ ਲਿਖਣਾ ਕੀ ਹੈ। ਸਾਰਾ ਦਿਨ ਬਹਿ ਕੇ ਆ ਗਏ, ਕੋਈ ਅੱਖਰ ਹੀ ਨਹੀਂ ਆਇਆ ਦਿਮਾਗ 'ਚ। ਦੂਜੇ ਦਿਨ ਚਲੇ ਗਏ, ਫਿਰ ਜਾ ਕੇ ਬਹਿ ਗਏ, ਸਾਰਾ ਦਿਨ ਸੋਚਦੇ ਰਹੇ, ਕੋਈ ਅੱਖਰ ਆਇਆ ਹੀ ਨਹੀਂ ਸੁਰਤੀ 'ਚ ਲਿਖਣ ਵਾਸਤੇ। ਜੇ ਕੋਈ ਅੱਖਰ ਆਉਂਦਾ ਉਹਦੀ ਤੁਕਬੰਦੀ ਨਹੀਂ ਬਣਦੀ ਕੋਈ, ਜੇ ਕੋਈ ਅੱਖਰ ਆਉਂਦਾ ਉਹਦੇ ਅਰਥ ਨਹੀਂ ਬਣਦੇ ਗਹਿਰੇ, ਤਾਂ ਖਾਲੀ ਉੱਠ ਕੇ ਆ ਗਿਆ। ਦੋ ਦਿਨ, ਚਾਰ ਦਿਨ, ਦਸ ਦਿਨ ਲੰਘ ਗਏ, ਰੋਜ਼ ਗ੍ਰੰਥ ਲੈ ਜਾਂਦੇ ਨੇ, ਕੋਈ ਅੱਖਰ ਨਹੀਂ ਆਉਂਦਾ। ਬਹੁਤ ਵੱਡਾ ਮਨ ਨੂੰ ਦੁੱਖ ਲੱਗਾ। ਸਾਧ ਸੰਗਤ, ਕਿਸੇ ਲਿਖਾਰੀ ਨੂੰ ਲਿਖਣਾ ਭੁੱਲ ਜਾਏ, ਇਸ ਤੋਂ ਵੱਡਾ ਉਹਨੂੰ ਕੋਈ ਦੁੱਖ ਨਹੀਂ। ਕਿਸੇ ਗਾਉਣ ਵਾਲੇ ਨੂੰ ਉਹਦਾ ਗਲਾ ਜਵਾਬ ਦੇ ਜਾਏ ਗਾਣ ਤੋਂ, ਤਾਂ ਕਿਸੇ ਗਾਇਕ ਵਾਸਤੇ ਉਹਦਾ ਗਲਾ ਮਰ ਜਾਏ, ਇਸ ਤੋਂ ਵੱਡਾ ਉਹਨੂੰ ਕੋਈ ਨਰਕ, ਕੋਈ ਦੁੱਖ ਨਹੀਂ। ਕਿਸੇ ਪਹਿਲਵਾਨ ਖਿਡਾਰੀ ਦਾ ਸਰੀਰ ਰੋਗੀ ਹੋ ਜਾਏ, ਇਸ ਤੋਂ ਵੱਡਾ ਉਹਨੂੰ ਕੋਈ ਦੁੱਖ ਨਹੀਂ। ਕਿਉਂ? ਉਹਨੂੰ ਸਭ ਕੈਂਠਿਆਂ, ਸਭ ਸੋਨੇ ਤੇ ਸਨਮਾਨਾਂ ਨਾਲੋਂ ਸ੍ਰੇਸ਼ਟ ਉਹਦਾ ਸਰੀਰ ਹੁੰਦਾ। ਜੇ ਉਹਦਾ ਸਰੀਰ ਰੋਗੀ ਹੋ ਜਾਏ ਤਾਂ ਪਹਿਲਵਾਨ ਵਾਸਤੇ ਇਸ ਤੋਂ ਵੱਡਾ ਕੋਈ ਦੁੱਖ ਨਹੀਂ। ਇਦਾਂ ਲਿਖਣ ਵਾਲੇ ਲਿਖਾਰੀ ਨੂੰ ਜੇ ਲਿਖਣਾ ਭੁੱਲ ਜਾਏ ਤੇ ਇਸ ਤੋਂ ਵੱਡਾ ਕੋਈ ਦੁੱਖ ਨਹੀਂ। ਇਹ ਵੀ ਸਚਾਈ ਹੈ, ਕਿਸੇ ਬੰਦਗੀ ਵਾਲੇ ਨੂੰ ਪ੍ਰੇਮ ਰੱਬ ਦਾ ਇਸ਼ਕ ਲੱਗਾ ਹੋਵੇ, ਸੁਰਤ ਜੁੜਨੀ ਹਟ ਜਾਏ, ਤੋਂ ਵੱਡਾ ਹੋਰ ਕੋਈ ਦੁੱਖ ਨਹੀਂ। ਕਿਸੇ ਨੂੰ ਸੁਰਤ ਜੁੜਨੀ ਹਟ ਜਾਏ ਨਾ, ਗੁਰੂ ਭੁੱਲ ਜਾਏ, ਸੱਜਣੋਂ ਦੇ ਵਾਸਤੇ ਇਸ ਤੋਂ ਵੱਡਾ ਕੋਈ ਦੁੱਖ ਨਹੀਂ। ਇੱਕ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਕਤ ਭਾਰ ਜਮਦੂਤ। ਵਿਛੋੜਾ ਵੀ ਰੱਬ ਨਾਲੋਂ ਪਿਆ ਇੱਕ ਦੁੱਖ ਹੈ, ਜੇ ਸੁਰਤੀ ਜੁੜਨੀ ਹਟ ਜਾਏ, ਉਹਦੇ ਵਾਸਤੇ ਬਹੁਤ ਵੱਡਾ ਦੁੱਖ। ਭਗਤ ਜੈਦੇਵ ਸਾਹਿਬ ਰੋਜ਼ ਜਾਂਦੇ, ਜਦੋਂ ਨਹੀਂ ਕੋਈ ਅੱਖਰ ਆਉਂਦਾ, ਮਨ ਭਰਿਆ ਰੋਣ ਲੱਗ ਪਿਆ, ਰੱਬਾ ਇਹ ਕੀ ਹੋ ਗਿਆ, ਮੈਨੂੰ ਲਿਖਣਾ ਹੀ ਭੁੱਲ ਗਿਆ, ਕੋਈ ਅੱਖਰ ਹੀ ਨਹੀਂ ਆਉਂਦਾ। ਘਰ ਵਾਲੀ ਭਗਤੀ ਭਾਵਨਾ ਵਾਲੀ ਸੀ। ਭਗਤ ਜੈਦੇਵ ਜੀ ਨੇ ਆਪਣੇ ਘਰ ਵਾਲੀ ਮਾਤਾ ਪਦਮਾਵਤੀ ਨੂੰ ਦੱਸਿਆ, ਕਹਿੰਦੇ ਪਦਮਾਵਤੀ ਮੈਨੂੰ ਨਾ ਹੁਣ ਅੱਖਰ ਨਹੀਂ ਕੋਈ ਆਉਂਦੇ, ਗ੍ਰੰਥ ਨਹੀਂ ਪੂਰਾ ਹੋ ਰਿਹਾ, ਤਾਂ ਮੈਂ ਕੀ ਕਰਾਂ ਹੁਣ ਦੱਸ। ਜਦੋਂ ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਆਪੇ ਰੱਬ ਨੇ ਕਿਰਪਾ ਕਰਨੀ, ਜਿੱਥੇ ਐਡਾ ਵੱਡਾ ਗ੍ਰੰਥ ਲਿਖਾਇਆ, ਦੋ ਸ਼ਬਦ ਰਹਿੰਦੇ ਨੇ, ਇਹ ਵੀ ਆ ਜਾਣਗੇ।
ਦੋ ਸ਼ਬਦ ਦੋ ਪੰਨੇ ਰਹਿੰਦੇ ਵੀ ਪੂਰੇ ਹੋ ਜਾਣਗੇ। ਕਹਿੰਦੇ ਜਦੋਂ ਅਗਲੇ ਦਿਨ ਸਿਰ ਤੇ ਉਹ ਪੋਥੀ ਗ੍ਰੰਥ ਲੈ ਕੇ ਚੱਲੇ ਨਾ ਰੱਖ ਕੇ ਨਦੀ ਵੱਲ, ਤਾਂ ਪਦਮਾਵਤੀ ਨੇ ਪਿੱਛੋਂ ਆਵਾਜ਼ ਦੇ ਕੇ ਕਿਹਾ, ਭਗਤ ਜੀ ਗ੍ਰੰਥ ਲਾਹ ਕੇ ਸਿਰ ਤੋਂ ਘਰੇ ਰੱਖ ਜਾਓ, ਤੁਹਾਨੂੰ ਕਿਹੜਾ ਕੋਈ ਅੱਖਰ ਔੜਨਾ ਉੱਥੇ ਜਾ ਕੇ, ਅੱਖਰ ਇੱਕ ਨਾ ਔੜੇ। ਭਾਵ ਤੁਹਾਨੂੰ ਅੱਖਰ, ਭਾਈ ਗੁਰਦਾਸ ਜੀ ਕਹਿੰਦੇ ਇੱਕ ਵੀ ਅੱਖਰ ਨਹੀਂ ਸੀ ਆ ਰਿਹਾ ਫਿਰ ਲਿਖਣ। ਉਹ ਕਹਿੰਦੀ ਤੁਹਾਨੂੰ ਕਿਹੜਾ ਕੋਈ ਅੱਖਰ ਔੜਨਾ, ਗ੍ਰੰਥ ਘਰੇ ਰੱਖ ਜਾਓ, ਖਾਲੀ ਜਾਓ। ਤਾਂ ਉਹ ਕਹਿੰਦਾ ਮੈਂ ਖਾਲੀ ਜਾ ਕੇ ਕੀ ਕਰਾਂਗਾ? ਕਹਿੰਦੀ ਨਦੀ ਦੇ ਕੰਢੇ ਬੈਠੋ, ਗ੍ਰੰਥ ਛੱਡ ਕੇ ਖਾਲੀ ਬਹਿ ਕੇ ਰੱਬ ਨੂੰ ਆਰਾਧਨ ਕਰੋ, ਨੂੰ ਚੇਤੇ ਕਰੋ, ਰੱਬ ਕਿਰਪਾ ਕਰੇਗਾ, ਫਿਰ ਅੱਖਰ ਔੜਨੇ ਸ਼ੁਰੂ ਹੋ ਜਾਣਗੇ। ਕਹਿੰਦੀ ਆ ਸਿਰ ਤੋਂ ਗ੍ਰੰਥ ਦਾ ਭਾਰ ਲਾਹ ਦਿਓ। ਭਾਵ ਕੱਲਾ ਬਾਹਰੀ ਪੋਥੀ ਗ੍ਰੰਥ ਦਾ ਭਾਰ ਨਹੀਂ ਸੀ, ਕਿਸੇ ਗਿਆਨ ਦਾ, ਇਲਮ ਦਾ ਸੁਰਤੀ ਤੇ ਭਾਰ ਹੋਣਾ ਰੱਬ ਵਿਸਰ ਜਾਂਦਾ। ਸਾਧ ਸੰਗਤ, ਇਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਜੇ ਕੋਈ ਆਪਣੇ ਆਪ ਨੂੰ ਇਹ ਸਮਝਣ ਲੱਗਦਾ ਕਿ ਜੇ ਮੈਂ ਐਡੀ ਵੱਡਾ ਵਿਖਿਆਨ ਕਰਨ ਵਾਲਾ ਜੀ, ਮੈਨੂੰ ਇੰਨਾ ਗਿਆਨ ਆਉਂਦਾ, ਰੱਬ ਮਾੜੀ ਜਿਹੀ ਨਜ਼ਰ ਫੇਰ ਲੈ, ਕੱਖ ਵੀ ਨਹੀਂ ਉਹਦੇ ਕੋਲ ਆਉਂਦਾ। ਉਹਦੀਆਂ ਗੱਲਾਂ ਲੋਕਾਂ ਨੂੰ ਬੁਰੀਆਂ ਲੱਗਣ ਲੱਗ ਪੈਣਗੀਆਂ। ਗੱਲ ਉਹੀ ਹੁੰਦੀ। ਕਹਿੰਦੇ ਸਿਰ ਤੋਂ ਗ੍ਰੰਥ ਲਾਹ ਦਿਓ ਭਾਰ, ਖਾਲੀ ਜਾਓ। ਭਗਤ ਜੈਦੇਵ ਖਾਲੀ ਚਲੇ ਗਏ। ਨਦੀ ਦੇ ਕੰਢੇ ਬਹਿ ਕੇ ਰੱਬ ਨੂੰ ਚੇਤੇ ਕੀਤਾ। ਐਸੀ ਸੁਰਤ ਜੁੜੀ ਰੱਬ ਵਿੱਚ। ਤੇ ਸਾਧ ਸੰਗਤ ਸਵੇਰ ਤੋਂ ਸ਼ਾਮ ਹੋ ਗਈ, ਸਾਰਾ ਦਿਨ ਨਦੀ ਦੇ ਕੰਢੇ ਸੁਰਤ ਜੁੜੀ ਰਹੀ, ਵਿਰਾਗ ਨਾਲ ਮਨ ਭਰਿਆ, ਵਿਰਾਗ ਵਿੱਚ ਜਪਦਿਆਂ ਜਪਦਿਆਂ ਦਿਨ ਲੰਘ ਗਿਆ। ਤੇ ਇੱਧਰ ਘਟਨਾ ਪਤਾ ਕੀ ਘਟੀ? ਜਦੋਂ ਸ਼ਾਮਾਂ ਨੂੰ ਘਰ ਵਾਪਸ ਆਇਆ ਨਾ, ਤਾਂ ਵੇਖਦਾ ਕੀ ਹੈ, ਚੌਂਕੇ ਵਿੱਚ ਬੈਠਿਆਂ ਮਾਤਾ ਪਦਮਾਵਤੀ ਭੋਜਨ ਕਰ ਰਹੀ ਹੈ। ਭਗਤ ਜੈਦੇਵ ਜੀ ਨੇ ਕਿਹਾ, ਭਗਵਾਨ ਨੇ ਇੱਕ ਦਿਨ ਮੈਂ ਦੇਰੀ ਨਾਲ ਕੀ ਆਇਆ, ਤੂੰ ਰੋਟੀ ਕੱਲੀ ਖਾਣ ਲੱਗ ਪਈ। ਅੱਗੇ ਤੇ ਮੈਨੂੰ ਉਡੀਕ ਕੇ ਭੋਜਨ, ਮੇਰੇ ਤੋਂ ਪਹਿਲਾਂ ਕਦੇ ਭੋਜਨ ਨਹੀਂ ਤੂੰ ਪਾਇਆ, ਮੇਰੇ ਆਉਣ ਤੋਂ ਬਾਅਦ ਭੋਜਨ ਕਰਦੀ ਹੈ, ਮੈਨੂੰ ਛਕਾਉਣ ਤੋਂ ਬਾਅਦ ਭੋਜਨ ਪਾਉਣੀ ਹੈ, ਅੱਜ ਭੋਜਨ ਪਹਿਲੇ ਖਾਣ ਲੱਗ ਪਈ, ਇੱਕ ਦਿਨ ਦੇਰੀ ਕੀ ਹੋਈ, ਤੂੰ ਰੋਟੀ ਕੱਲਿਆਂ ਖਾ ਲਈ। ਪਦਮਾਵਤੀ ਨੇ ਕਿਹਾ, ਜੀ ਤੁਹਾਨੂੰ ਛਕਾ ਕੇ ਛਕਣ ਲੱਗੀ ਹੈ। ਉਹਨੇ ਕਿਹਾ, ਮੈਨੂੰ ਕਦੋਂ ਛਕਾਈ, ਮੈਂ ਤੇ ਹੁਣ ਆਇਆ, ਮੈਂ ਕਦੋਂ ਛਕਿਆ? ਮੈਂ ਤੇ ਅੱਜ ਸਵੇਰ ਤੋਂ ਉੱਥੇ ਬੈਠਿਆਂ ਦੇਰ ਹੋ ਗਈ, ਅੱਜ ਆਨੰਦ ਬੜਾ ਆਇਆ, ਅੱਜ ਮੈਂ ਗ੍ਰੰਥ ਨਹੀਂ ਕੋਲ ਲੈ ਕੇ ਗਿਆ, ਮੇਰਾ ਧਿਆਨ ਉਸ ਗਿਆਨ ਗ੍ਰੰਥ ਵੱਲ ਨਹੀਂ ਸੀ। ਤੇ ਪਦਮਾਵਤੀ ਅੱਜ ਸੁਰਤ ਬੜੀ ਜੁੜੀ, ਪਰ ਤੂੰ ਕਹਿੰਦੀ ਹੈ ਮੈਂ ਪ੍ਰਸ਼ਾਦਾ ਪਹਿਲਾਂ ਛਕ ਲਿਆ, ਮੈਂ ਤੇ ਹੁਣ ਆਇਆ। ਤੇ ਉਹਨੇ ਕਿਹਾ, ਨਹੀਂ ਜੀ ਤੁਸੀਂ ਪਹਿਲਾਂ ਆਏ ਹੋ, ਆ ਕੇ ਤੁਸੀਂ ਪਹਿਲਾਂ ਖੁਸ਼ੀ-ਖੁਸ਼ੀ ਗ੍ਰੰਥ ਪੂਰਾ ਕੀਤਾ, ਦੋ ਸ਼ਬਦ ਅੱਜ ਤੁਸੀਂ ਸੁਨਹਿਰੀ ਸਿਆਹੀ ਨਾਲ ਲਿਖੇ, ਬਾਅਦ ਚ ਚੌਂਕੇ 'ਚ ਬਹਿ ਕੇ ਪ੍ਰਸ਼ਾਦਾ ਛਕਿਆ, ਹੁਣੇ ਤੁਸੀਂ ਗਏ ਹੋ ਤੇ ਮੈਂ ਹੁਣ ਪ੍ਰਸ਼ਾਦਾ ਬਾਅਦ ਛਕਣ ਲੱਗੀ। ਇੱਕਦਮ ਜੈਦੇਵ ਭਗਤ ਪੈਰ ਚੋਂ ਖੜਾਵਾਂ ਲੱਗ ਕੇ ਭੱਜੇ ਅੰਦਰ, ਜਾ ਕੇ ਜਦੋਂ ਗ੍ਰੰਥ ਵੇਖਿਆ, ਦੋ ਸ਼ਬਦ ਉਹਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖੇ ਹੋਏ, ਗ੍ਰੰਥ ਪੂਰਾ ਹੋ ਗਿਆ।
ਉਸ ਦਿਨ ਤੋਂ ਜੈਦੇਵ ਭਗਤ ਨੇ ਕਿਹਾ, ਮੈਂ ਨਹੀਂ ਉਹ ਲਿਖਿਆ, ਮੇਰਾ ਨਹੀਂ ਹੈ ਕੁਝ ਵੀ, ਇਹ ਸਭ ਕੁਝ ਗੀਤ ਗੋਬਿੰਦ। ਜਿੰਨੀ ਦੇਰ ਮੈਂ ਲਿਖਦਾ ਰਿਹਾ ਕੱਲੇ ਗੀਤ ਸਨ, ਅੱਜ ਗੋਬਿੰਦ ਨੇ ਆਪ ਆ ਕੇ ਲਿਖਿਆ, ਅੱਜ ਇਹ ਗੀਤ ਗੋਬਿੰਦ ਦੇ ਬਣ ਗਏ। ਸਾਧ ਸੰਗਤ, ਉਹ ਦੋਵੇਂ ਸ਼ਬਦ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਦਰਜ ਨੇ। ਇੱਕ ਸ਼ਬਦ ਗੁਜਰੀ ਰਾਗ ਅੰਦਰ ਹੈ, ਇੱਕ ਸ਼ਬਦ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲੈ ਕੇ ਮਾਰੂ ਰਾਗ ਅੰਦਰ ਲਿਖਿਆ। ਕਹਿਣ ਤੋਂ ਭਾਵ ਸਿੱਖਾ ਤੈਨੂੰ ਵੀ ਗੁਰੂ ਦੇ ਚਰਨਾਂ 'ਚ ਥਾਂ ਮਿਲ ਸਕਦੀ ਹੈ, ਸ਼ਰਤ ਇੱਕ ਹੈ, ਤੂੰ ਮੈਂ ਮੇਰੀ ਚੋਂ ਬਾਹਰ ਨਿਕਲ ਕੇ ਕਹਿ ਮੈਂ ਨਹੀਂ ਕੁਝ ਵੀ ਕੀਤਾ, ਤੇਰਾ ਹੈ ਹੀ ਨਹੀਂ ਕੋਈ, ਤੈਨੂੰ ਕਹਿਣਾ ਪੈਣਾ ਕਿ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਫਿਰ ਸਾਧ ਸੰਗਤ, ਜਦੋਂ ਇਹ ਚੀਜ਼ ਮਿਟ ਜਾਏ ਫਿਰ ਉਹਦੇ ਵਿੱਚ ਗੁਰੂ ਵਸਣ ਲੱਗ ਪੈਂਦਾ, ਫਿਰ ਉਹ ਵਡਿਆਈਆਂ ਉਹਦੀਆਂ ਨਹੀਂ ਗੁਰੂ ਦੀਆਂ ਹੁੰਦੀਆਂ। ਬਾਬਾ ਬੁੱਢਾ ਸਾਹਿਬ ਇੱਕ ਸੌ ਤੇਰਾਂ ਸਾਲ ਸੇਵਾ ਕੀਤੀ, ਸਿੱਖੀ ਕਮਾਈ, ਧੰਨ ਬਾਬੇ ਬੁੱਢੇ ਨੇ। ਔਰ ਇੱਕ ਸੌ ਤੇਰਾਂ ਸਾਲਾਂ ਵਿੱਚ ਇੱਕ ਵਾਰ ਵੀ ਬਾਬੇ ਬੁੱਢੇ ਨੇ ਨਹੀਂ ਕਿਹਾ ਮੈਂ ਸੇਵਾ ਕੀਤੀ। ਇਹ ਨਹੀਂ ਇੱਕ ਵਾਰ ਵੀ ਜ਼ੁਬਾਨ ਤੋਂ ਕਦੇ ਨਿਕਲਿਆ ਕਿ ਮੈਂ ਸੇਵਾ ਕਰ ਰਿਹਾ। ਮੈਨੂੰ ਸੰਗਤ ਲੈ ਕੇ ਜਾਂਦੀ ਹੈ ਜਦੋਂ ਗੁਰੂ ਦੇ ਦਰਸ਼ਨ ਨਾ ਹੋਣ। ਗੁਰੂ ਅੰਗਦ ਸਾਹਿਬ ਮਹਾਰਾਜ ਕੋਲ ਬਾਬੇ ਬੁੱਢੇ ਨੂੰ ਲੈ ਕੇ ਗਏ। ਗੁਰੂ ਅਮਰਦਾਸ ਮਹਾਰਾਜ ਦੇ ਬਾਬੇ ਦਾਤੂ ਜੀ ਨੇ ਲੱਤ ਮਾਰੀ, ਉਹ ਪਿੰਡ ਵਾਸਰ ਕੇ ਚਲੇ ਗਏ, ਸੰਗਤ ਲੈ ਕੇ ਗਈ। ਲੱਭੋ ਗੁਰੂ ਅਮਰਦਾਸ ਮਹਾਰਾਜ ਕਿੱਥੇ, ਦਰਸ਼ਨ ਕਰਾਏ। ਤੇ ਜਿੱਥੇ ਅੱਜ ਗੁਰਦੁਆਰਾ ਸੰਨ ਸਾਹਿਬ ਬਾਬੇ ਬੁੱਢਾ ਸਾਹਿਬ, ਕਦੇ ਵੀ ਨਹੀਂ ਕਿਹਾ ਮੈਂ ਦਰਸ਼ਨ ਕਰਾਉਣਾ, ਕਦੇ ਵੀ ਨਹੀਂ ਕਿਹਾ। ਜਿੱਦਣ ਸੁਆਸ ਪੂਰੇ ਹੋਣੇ ਸੀ ਨਾ, ਉਦਣ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਏ। ਪਾਤਸ਼ਾਹ ਨੇ ਸਿੱਖਾਂ ਨੂੰ ਕਿਹਾ, ਬਾਬੇ ਬੁੱਢੇ ਕੋਲੋਂ ਸਿੱਖੀ ਸਿੱਖੋ, ਸਿੱਖੋ ਉਹ ਗੁਰ ਸਿੱਖੋ, ਬਾਬੇ ਬੁੱਢੇ ਕੋਲੋਂ ਸਿੱਖੀ ਕਮਾਉਣੀ ਸਿੱਖ ਲਓ। ਅੱਜ ਰਾਤ ਸੌਂਵੋ ਨਾ, ਗੁਰੂ ਦੇ ਸਿੱਖੋ, ਬਾਬੇ ਬੁੱਢੇ ਕੋਲ ਬਹਿ ਕੇ ਕੋਈ ਸਿੱਖ ਲਓ ਸਿੱਖੀ ਕਿਵੇਂ ਕਮਾਈ ਦੀ। ਬਾਬਾ ਬੁੱਢਾ ਸਿੱਖੀ ਦੀ ਹੱਦ ਹੈ। ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਕਿ ਜੇ ਕੋਈ ਬਾਬੇ ਬੁੱਢੇ ਦਾ ਨਾਮ ਵੀ ਲੈ ਲੈ, ਉਹਦੇ ਵੀ ਵਿਘਨ ਨਾਸ਼ ਹੋ ਜਾਂਦਾ। ਸਾਧ ਸੰਗਤ, ਗੁਰਸਿੱਖੀ ਚ ਇੰਨੀ ਵਡਿਆਈ। ਪਾਤਸ਼ਾਹ ਕਹਿੰਦੇ ਸਿੱਖੋ ਕੁਝ। ਸਾਰੀ ਰਾਤ ਬਾਬਾ ਬੁੱਢਾ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਪੰਚਮ ਪਾਤਸ਼ਾਹ, ਛੇਵੇਂ ਪਾਤਸ਼ਾਹ ਤੱਕ ਕਹਾਣੀਆਂ ਸੁਣਾਉਂਦੇ ਰਹੇ, katha ਸੁਣਾਉਂਦੇ ਰਹੇ। ਰਾਤ ਲੰਘ ਗਈ, ਅੰਮ੍ਰਿਤ ਵੇਲਾ ਹੋਇਆ, ਆਪ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਜਾਪ ਕੀਤਾ। ਦੇਖੋ ਜਪਜੀ ਸਾਹਿਬ ਦੀ ਵਾਰ-ਵਾਰ ਇਤਿਹਾਸ ਵਿੱਚ ਵਡਿਆਈ ਆਈ। ਜਿੰਨੇ ਸ਼ਹੀਦਾਂ ਦੀ ਸ਼ਹਾਦਤ ਦੀ ਗੱਲ ਚੱਲੇਗੀ ਜਪਜੀ ਸਾਹਿਬ, ਜੇ ਭਾਈ ਮਤੀ ਦਾਸ ਦੀ ਸ਼ਹਾਦਤ ਜਪਜੀ ਸਾਹਿਬ ਇਤਿਹਾਸ ਵਿੱਚ ਲਿਖਿਆ। ਜੇ ਭਾਈ ਸਤੀ ਦਾਸ ਦੀ ਸ਼ਹਾਦਤ ਜਪਜੀ ਸਾਹਿਬ ਪੜ੍ਹਿਆ। ਜੇ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਜਪਜੀ ਸਾਹਿਬ ਪੜ੍ਹਦੇ ਰਹੇ। ਜੇ ਬਾਬੇ ਬੁੱਢੇ ਦਾ ਹੁਣ ਉਹ ਸਮਾਂ ਆਇਆ ਤੇ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਬੋਲ ਕੇ ਕੀਤਾ, ਫਿਰ ਛੇਵੇਂ ਪਾਤਸ਼ਾਹ ਨਾਲ ਬਾਬਾ ਬੁੱਢਾ ਸਾਹਿਬ ਦੇ ਪੌਂਦੀਆਂ ਵੱਲ ਦੇ ਪਾਸੇ ਬਹਿ ਗਏ। ਬਾਬੇ ਬੁੱਢੇ ਨੇ ਹੱਥ ਜੋੜੇ, ਮਹਾਰਾਜ ਇੱਧਰ ਨਾ ਬੈਠੋ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅਦਬ ਨਾਲ ਕਹਿੰਦੇ, ਬਾਬਾ ਬੁੱਢਾ ਜੀ ਅੱਜ ਤੱਕ ਤੁਸੀਂ ਕੁਝ ਮੰਗਿਆ ਨਹੀਂ, ਕੋਈ ਇੱਛਾ ਹੋਵੇ ਅੱਜ ਮੰਗ ਲਓ ਜੇ ਕੁਝ ਚਾਹੀਦਾ। ਅੱਜ ਤੱਕ ਤੁਸੀਂ ਕੁਝ ਮੰਗਿਆ ਨਹੀਂ, ਮੰਗੋ ਕੁਝ ਜੇ ਚਾਹੀਦਾ। ਤਾਂ ਜਦੋਂ ਤਿੰਨ ਵਾਰ ਗਿਆ, ਕਹਿੰਦੇ ਫਿਰ ਬਾਬਾ ਬੁੱਢਾ ਸਾਹਿਬ ਨੇ ਅੱਖਾਂ ਬੰਦ ਕੀਤੀਆਂ ਹੋਈਆਂ, ਬਿਰਧ ਸਰੀਰ ਅੰਤਮ ਸਵਾਸਾਂ ਉੱਤੇ ਹੱਥ ਜੋੜ ਕੇ ਇੱਕ ਗੱਲ ਕਹੀ, ਪਾਤਸ਼ਾਹ ਜੇ ਬਹੁਤ ਕਹਿੰਦੇ ਹੋ ਨਾ, ਅੱਜ ਇਸ ਬੁੱਢੇ ਦੇ ਮਨ 'ਚ ਇੱਕ ਫੁਰਨਾ ਆਇਆ, ਮੈਂ ਮੰਗ ਲਵਾਂ ਮਹਾਰਾਜ। ਜਿਹੜੇ ਮੋਹਰੇ ਸਿੱਖ ਬੈਠੇ ਉਹਨਾਂ ਦੇ ਮਨ 'ਚ ਵੀ ਸਵਾਲ ਆਏ ਕਿ ਹੁਣ ਤਾਂ ਆਖਰੀ ਸਵਾਸ, ਹੁਣ ਇਹਨੇ ਕੀ ਮੰਗਣਾ ਸੀ? ਸਿੱਖੀ ਦੀ ਹੱਦ ਹੈ ਬਾਬਾ ਬੁੱਢਾ ਸਾਹਿਬ, ਹੁਣ ਕੀ ਮੰਗਣਾ ਸੀ? ਬਾਬਾ ਬੁੱਢਾ ਸਾਹਿਬ ਨੇ ਕਿਹਾ, ਮਹਾਰਾਜ ਜੇ ਇੰਨਾ ਹੀ ਕਹਿੰਦੇ ਹੋ, ਹੁਣ ਫੁਰਨਾ ਆਇਆ ਇੱਕ, ਮਹਾਰਾਜ ਮੰਗ ਲਵਾਂ। ਛੇਵੇਂ ਪਾਤਸ਼ਾਹ ਕਹਿੰਦੇ, ਮੰਗੋ ਕੀ ਚਾਹੀਦਾ? ਬਾਬਾ ਬੁੱਢਾ ਸਾਹਿਬ ਜੋ ਤੁਸੀਂ ਜ਼ਬਾਨ ਤੋਂ ਕਹੋ, ਅੱਜ ਤਤ ਸ਼ਨੇਸੇ ਵਕਤ ਪੂਰਾ ਕੀਤਾ ਜਾਏਗਾ। ਜੋ ਜੋ ਕਹੈ ਠਾਕੁਰ ਪੈ ਸੇਵਕ ਤਤ ਕਾਲ ਹੋਏ ਆਵੇ। ਬਾਬਾ ਬੁੱਢਾ ਸਾਹਿਬ ਜੋ ਕਹੋਗੇ ਤੁਸੀਂ ਗੁਰੂ ਨਾਨਕ ਦੇ ਸੇਵਕ ਹੋ, ਜੋ ਕਹੋਗੇ ਅੱਜ ਤਤਕਾਲ ਇਸੇ ਵਕਤ ਕੀਤਾ ਜਾਏਗਾ। ਦੱਸੋ ਕੀ ਚਾਹੀਦਾ ਹੈ? ਇੰਨੀ ਸਿੱਖੀ ਕਮਾ ਕੇ ਮੰਗਿਆ, ਪਤਾ ਕੀ? ਧੰਨ ਬਾਬਾ ਬੁੱਢਾ ਸਾਹਿਬ ਜੀ ਹੱਥ ਜੋੜ ਕੇ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ, ਪਾਤਸ਼ਾਹ ਫਿਰ ਇਸ ਬੁੱਢੇ ਦੀ ਕੋਈ ਮੰਗ ਹੈ, ਇੱਕ ਸੌ ਤੇਰਾਂ ਸਾਲ ਗੁਰੂ ਨਾਨਕ ਦੇ ਘਰ ਦੀ ਸੇਵਾ ਤੁਸੀਂ ਲਈ ਹੈ ਪਾਤਸ਼ਾਹ, ਪਤਾ ਨਹੀਂ ਸੇਵਾ ਕਰਦਿਆਂ ਕਿੰਨੀਆਂ ਕੁ ਭੁੱਲਾਂ ਹੋਈਆਂ ਨੇ, ਇੱਕੋ ਹੀ ਮੰਗ ਹੈ ਮੇਰੀ, ਇੱਕ ਵਾਰ ਆਪਣੀ ਰਸਨਾ ਤੋਂ ਕਹਿ ਦਿਓ ਬੁੱਢਿਆ ਤੈਨੂੰ ਬਖਸ਼ਿਆ। ਕਹਿੰਦੇ ਮਹਾਰਾਜ ਇੰਨਾ ਕਹਿ ਦਿਓ, ਬੁੱਢਿਆ ਤੈਨੂੰ ਬਖਸ਼ਿਆ, ਬੁੱਢਿਆ ਤੈਨੂੰ ਬਖਸ਼ਿਆ। ਛੇਵੇਂ ਪਾਤਸ਼ਾਹ ਦੀਆਂ ਅੱਖਾਂ ਵਿਰਾਗ ਨਾਲ ਭਰ ਗਈਆਂ, ਸਾਰੇ ਸਿੱਖ ਵਿਰਾਗ ਵਿੱਚ ਆ ਗਏ। ਇੱਕੋ ਗੱਲ ਛੇਵੇਂ ਪਾਤਸ਼ਾਹ ਨੇ ਫਿਰ ਤਿੰਨ ਵੱਲ ਕਹੀ, ਬਾਬਾ ਬੁੱਢਾ ਤੈਨੂੰ ਬਖਸ਼ਿਆ, ਬਾਬਾ ਬੁੱਢਾ ਤੂੰ ਬਖਸ਼ਿਆ ਗਿਆ, ਬਾਬਾ ਬੁੱਢਾ ਤੂੰ ਬਖਸ਼ਿਆ ਗਿਆ। ਛੇਵੇਂ ਪਾਤਸ਼ਾਹ ਨੇ ਵੀ ਕਿਹਾ, ਧੰਨ ਬਾਬਾ ਬੁੱਢਾ ਜੀ, ਜਿਹੜਾ ਤੇਰੇ ਜੀਵਨ ਤੋਂ ਸੇਧ ਲਏ, ਤੇਰਾ ਨਾਮ ਲਏ, ਉਹ ਵੀ ਬਖਸ਼ਿਆ ਗਿਆ। ਸਾਧ ਸੰਗਤ, ਇੰਨੀਆਂ ਵੱਡੀਆਂ ਬਖਸ਼ਿਸ਼ਾਂ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ ਕਦੋਂ? ਜਦੋਂ ਗੁਰਸਿੱਖ ਕਦੇ ਵੀ ਨਾ ਕਵੇ ਮੈਂ ਕੀਤਾ। ਇਹ ਪਾਤਸ਼ਾਹ ਦੀ ਕਿਰਪਾ ਹੈ। ਇੱਕ ਛੋਟੀ ਜਿਹੀ ਗੱਲ ਕਰਕੇ ਮੈਂ ਸਮਾਪਤੀ ਕਰਨੀ, ਸੰਗਤ ਸਾਰੀ ਆ ਗਈ ਹੈ। ਪੰਚਮ ਪਾਤਸ਼ਾਹ ਨੂੰ ਸਿੱਖਾਂ ਨੇ ਸਵਾਲ ਕੀਤਾ, ਕਹਿੰਦੇ ਮਹਾਰਾਜ ਕੋਈ ਇਦਾਂ ਦਾ ਗ੍ਰਸਤੀ ਸਿੱਖ ਹੈ ਜਿਹੜਾ ਧਰਮੀ ਵੀ ਪੂਰਾ ਹੋਵੇ, ਗ੍ਰਸਤੀ ਵੀ ਪੂਰਾ ਹੋਵੇ, ਧਰਮ ਵਿੱਚ ਵੀ ਪੂਰਾ ਹੋਵੇ ਤੇ ਗ੍ਰਸਤ ਵਪਾਰ ਧਨ ਦੌਲਤ ਕਾਰੋਬਾਰ ਵਿੱਚ ਵੀ ਪੂਰਾ ਹੋਵੇ। ਪਾਤਸ਼ਾਹ ਕਹਿੰਦੇ ਬਹੁਤ ਸਿੱਖ ਹੈ। ਕਹਿੰਦੇ ਮਹਾਰਾਜ ਦਰਸ਼ਨ ਕਰਾਓ। ਹਜ਼ੂਰ ਨੇ ਕਿਹਾ ਜਾਓ ਫਿਰ ਚਲੇ ਜਾਓ। ਯੂਪੀ ਦੀ ਧਰਤੀ ਉੱਤੇ ਸਾਡਾ ਇੱਕ ਸਿੱਖ ਰਹਿੰਦਾ, ਭਾਈ ਬੰਨੋ ਦੇ ਦਰਸ਼ਨ ਕਰੋ। ਭਾਈ ਬੰਨੋ ਨੂੰ ਪਾਤਸ਼ਾਹ ਨੇ ਗੁਰੂ ਘਰ ਦੇ ਵੱਡੇ ਪ੍ਰੋਹਿਤ ਹੋਣ ਦਾ ਮਾਣ ਦਿੱਤਾ। ਕਹਿੰਦੇ ਜਾਓ ਦਰਸ਼ਨ ਕਰੋ। ਮਹਾਰਾਜ ਕਹਿੰਦੇ ਉਹਦਾ ਕਾਰੋਬਾਰ ਹੈ ਦੇਸੀ ਘਿਓ ਦਾ, ਉੱਥੇ ਜਾ ਕੇ ਉਹਦੇ ਦੀਦਾਰ ਪਾਓ, ਪੂਰਾ ਗੁਰਸਿੱਖ ਹੈ, ਪੂਰਾ ਗੁਰਸਿੱਖ। ਚਲੇ ਗਏ। ਉਹ ਸਿੱਖ ਪਿੰਡਾ ਤੈਅ ਕਰਕੇ ਬੜੀ ਦੂਰ ਪਹੁੰਚੇ, ਪਤਾ ਕਰਦਿਆਂ ਕਰਦਿਆਂ ਜਦੋਂ ਭਾਈ ਬੰਨੋ ਦੇ ਪਹੁੰਚੇ, ਉਹਦਾ ਵੱਡਾ ਹੱਟ ਹੈ, ਦੇਸੀ ਘਿਓ ਦਾ ਕਾਰੋਬਾਰ ਹੈ, ਨੌਕਰ ਚਾਕਰ ਰੱਖੇ ਹੋਏ ਨੇ, ਤੋਲ ਤੋਲ ਕੇ ਦੇਸੀ ਘਿਓ ਦਿੰਦੇ ਨੇ। ਘਟਨਾ ਇਹ ਘਟੀ ਵੀ ਉਹ ਸਿੱਖ ਪਿੱਛੇ ਖਲੋ ਗਏ, ਮੋਹਰੇ ਦੋ ਗ੍ਰਾਹਕ ਖੜੇ ਨੇ, ਇੱਕ ਬੰਦੇ ਨੇ ਘਿਓ ਪਵਾ ਲਿਆ ਤੇ ਉਹ ਘਿਓ ਪਵਾ ਕੇ ਘਿਓ ਤੋਲਣ ਤੋਂ ਬਾਅਦ ਕਹਿੰਦਾ ਮੈਂ ਜੀ ਦੋ ਆਨੇ ਘੱਟ ਦੇਣੇ ਨੇ। ਭਾਈ ਬੰਨੋ ਨੇ ਕਿਹਾ ਵੀ ਘੱਟ ਨਹੀਂ ਹੋਣੇ ਪੈਸੇ, ਜੇ ਪੈਸੇ ਨਹੀਂ ਦੋ ਗੱਲਾਂ ਨੇ, ਜਾਂ ਤਾਂ ਫੇਰ ਦੇ ਦੇਈਂ ਜਾਂ ਫਿਰ ਆਪਣਾ ਘਿਓ ਘੱਟ ਕਰਾ ਲਾ, ਪੈਸੇ ਘੱਟ ਨਹੀਂ ਹੋਣੇ। ਹੁਣ ਕਿਹਾ ਨਹੀਂ ਜੀ ਇੰਨੇ ਕੁ ਤਾਂ ਛੱਡ ਦਿਓ, ਅੱਗੇ ਤੁਹਾਡੇ ਪੱਕੇ ਗਾਹਕ। ਕਹਿੰਦਾ ਭਾਵੇਂ ਪੱਕੇ ਤੇ ਭਾਵੇਂ ਕੱਚੇ, ਸੱਜਣਾ ਇਹ ਨਹੀਂ ਜੇ ਹੋਣਾ, ਜਾਂ ਤੇ ਪੈਸੇ ਫੇਰ ਦੇ ਦੇਈਂ, ਉਧਾਰ ਹੋ ਸਕਦਾ, ਜਾਂ ਫਿਰ ਜੇ ਪੈਸੇ ਨਹੀਂ ਤਾਂ ਘਿਓ ਘੱਟ ਕਰਾ ਲਾ, ਪੈਸੇ ਘੱਟ ਨਹੀਂ ਹੋਣੇ, ਘਿਓ ਘੱਟ ਕਰਾ ਲਾ। ਤਾਂ ਬੰਦੇ ਨੇ ਕਿਹਾ ਜੀ ਦੇਖ ਲਓ ਫਿਰ ਘਿਓ ਘੱਟ ਕਰ ਦਿਓ। ਨੌਕਰ ਨੂੰ ਆਵਾਜ਼ ਦਿੱਤੀ ਘਿਓ ਘੱਟ ਕਰ, ਜਿੰਨੇ ਪੈਸੇ ਉਹਨੇ ਦੇ, ਜਿੰਨੇ ਪੈਸੇ ਉਹਨਾਂ ਤੋਲ ਕੇ ਘਿਓ ਦਿੱਤਾ। ਪਿੱਛੇ ਖਲੋਤੇ ਦੋਵੇਂ ਸਿੱਖ ਆਪਸ ਵਿੱਚ ਗੱਲਾਂ ਕਰਦੇ, ਇਹਨੂੰ ਮਹਾਰਾਜ ਨੇ ਕਿਹਾ ਪੂਰਾ ਗੁਰਸਿੱਖ ਹੈ, ਇਹ ਤਾਂ ਦੋ ਆਨਿਆਂ ਤੋਂ ਲੜੀ ਜਾਂਦਾ। ਇਹਦੇ ਕੋਲ ਘੱਲਿਆ ਮਹਾਰਾਜ ਨੇ, ਜਾਓ ਦਰਸ਼ਨ ਕਰੋ, ਪੂਰਾ ਗੁਰਸਿੱਖ ਹੈ ਭਾਈ ਬੰਨੋ, ਇਹਦਾ ਕਾਰੋਬਾਰ 'ਚ ਬਣਿਆ, ਦੋ ਪੈਸੇ ਨਹੀਂ ਛੱਡਣ ਨੂੰ ਤਿਆਰ। ਇਹ ਤਾਂ ਦੋ ਪੈਸਿਆਂ ਤੋਂ ਕਹਿ ਰਿਹਾ ਵੀ ਪੈਸੇ ਘੱਟ ਨਹੀਂ ਹੋਣੇ, ਇਹ ਕਿਵੇਂ ਪੂਰਾ ਹੋ ਸਕਦਾ? ਸਿੱਖ ਤਾਂ ਦਿਆਲੂ ਬੜਾ ਹੁੰਦਾ, ਆਪਸ ਵਿੱਚ ਗੱਲਾਂ ਕਰ। ਇੰਨੇ ਨੂੰ ਉਹ ਗ੍ਰਾਹਕ ਚਲਾ ਗਿਆ, ਆਵਾਜ਼ ਮਾਰੀ ਭਾਈ ਬੰਨੋ ਨੇ, ਹਾਂ ਭਾਈ ਤੁਸੀਂ ਕੁਝ ਲੈਣਾ? ਕਹਿੰਦੇ ਜੀ ਅਸੀਂ ਤਾਂ ਸ੍ਰੀ amritsar ਸਾਹਿਬ ਤੋਂ ਆਏ ਹਾਂ। ਕਹਿੰਦੇ ਦੱਸੋ। ਕਹਿੰਦੇ ਗੁਰੂ ਸਾਹਿਬ ਨੇ ਤੁਹਾਡੇ ਕੋਲ ਘੱਲਿਆ। ਇੱਕਦਮ ਭਾਈ ਬੰਨੋ ਨੇ ਕਾਰੋਬਾਰ ਛੱਡ, ਆਓ ਭਾਈ ਘਰ ਚੱਲਦੇ ਹਾਂ। ਘਰ ਲੈ ਕੇ ਗਿਆ, ਬਿਠਾ ਕੇ ਜਲ ਪਾਣੀ ਛਕਾਇਆ। ਤੇ ਫਿਰ ਇੱਕੋ ਗੱਲ ਭਾਈ ਬੰਨੋ ਨੇ ਕਹੀ, ਦੂਰੋਂ ਆਏ ਹੋ, ਪਹਿਲਾਂ ਪ੍ਰਸ਼ਾਦਾ ਛਕਣਾ ਕਿ ਪਹਿਲਾਂ ਇਸ਼ਨਾਨ ਕਰਨਾ?
ਤੁਸੀਂ ਦੂਰੋਂ ਆਏ ਹੋ, ਜਲ ਪਾਣੀ ਛਕ ਲਿਓ, ਹੁਣ ਪ੍ਰਸ਼ਾਦਾ ਤਿਆਰ ਹੁੰਦਾ ਹੈ। ਪਹਿਲਾਂ ਪ੍ਰਸ਼ਾਦਾ ਛਕਣਾ ਕਿ ਪਹਿਲਾਂ ਦੂਰੋਂ ਆਏ ਹੋ, ਗਰਮੀ ਵਿੱਚ ਇਸ਼ਨਾਨ ਪਾਣੀ ਕਰਨਾ, ਦੱਸੋ। ਤਾਂ ਸਿੱਖ ਕਹਿੰਦੇ ਜੀ ਜਿੰਨੀ ਦੇਰ ਪ੍ਰਸ਼ਾਦਾ ਬਣਦਾ ਇਸ਼ਨਾਨ ਕਰ ਲੈਂਦੇ। ਕਹਿੰਦੇ ਠੀਕ ਹੈ। ਕਹਿੰਦੇ ਜੀ ਪਾਣੀ ਸਾਦਾ ਹੀ ਚੱਲੇਗਾ ਕਿ ਥੋੜਾ ਕੋਸਾ ਕਰ ਦਈਏ? ਸਰਦੀਆਂ ਦੇ ਦਿਨ ਪਾਣੀ ਸਾਦਾ ਹੀ ਠੀਕ ਹੈ ਕਿ ਥੋੜਾ ਗਰਮ ਕਰ ਦਈਏ? ਦੂਰੋਂ ਆਏ ਹੋ, ਥੱਕੇ ਹੋਏ ਹੋ, ਕੋਸੇ ਪਾਣੀ ਨਾਲ ਇਸ਼ਨਾਨ ਕਰ ਲਓਗੇ, ਠੀਕ ਹੋ ਜਾਓ। ਮੋਹਰਿਓਂ ਇੱਕ ਸਿੱਖ ਨੇ ਮਖੌਲ ਕਰਕੇ ਕਿਹਾ, ਠੰਡੇ ਕੋਸੇ ਪਾਣੀ ਦੀ ਗੱਲ ਛੱਡੋ ਭਾਈ ਬੰਨੋ, ਐਡਾ ਤੇਰਾ ਘਰ ਹਵੇਲੀ, ਐਡਾ ਕਾਰੋਬਾਰ, ਦੇਸੀ ਘਿਓ ਦਾ ਇੰਨਾ ਕੰਮ ਹੈ, ਤੂੰ ਭਾਵੇਂ ਘਿਓ ਨਾਲ ਇਸ਼ਨਾਨ ਕਰਾ ਦੇ। ਕਹਿੰਦੇ ਕੋਈ ਗੱਲ ਨਹੀਂ ਜੀ, ਘਿਓ ਨਾਲ ਵੀ ਕਰਾ ਦਿੰਦੇ। ਗਰਮ।